ਹਾਂਜੀ, ਮੇਰਾ ਨਾਮ ਮਨਦੀਪ ਕੌਰ ਹੈ।
ਕਿਹੜੀ ਗਲੀ ਹੈ?
12 ਨੰਬਰ ਗਲੀ ਹੈ ਜੀ।
ਕੀ ਘਟਨਾ ਹੋਈ ਹੈ?
ਸਾਡੇ ਸੁਬਾਹ ਪ੍ਰਦੀਪ ਸਿੰਘ ਜੀ ਸੁਬਾਹ 4 ਵਜੇ ਉੱਠੇ ਸੀ ਤੇ ਇਹਨਾਂ ਨੇ ਜਦੋਂ ਗੈਸ ਜਗਾਇਆ ਤੇ ਗੈਸ ਨੂੰ ਇੱਕੋ ਦਮ ਅੱਗ ਲੱਗ ਗਈ ਤੇ ਗੈਸ ਫਟ ਕੇ ਛੱਤ ਪਾੜ ਕੇ ਪਤਾ ਨਹੀਂ ਕਿੱਥੇ ਜਾ ਡਿੱਗਿਆ। ਤੇ ਮਤਲਬ 8 ਲੱਖ ਰੁਪਏ ਦਾ ਪੂਰਾ ਨੁਕਸਾਨ ਰਸੋਈ ਦਾ ਹੋਇਆ। ਰਸੋਈ ਦੇ ਨਵੀਂ ਕਿਚਨ ਬਣਾਈ ਸੀ, ਤਿਆਰ ਕੀਤੀ ਸੀ ਹੁਣੇ।
ਕੀ ਨਾਮ?
ਹਾਂਜੀ, ਮੇਰਾ ਨਾਮ ਮਨਦੀਪ ਕੌਰ ਹੈ।
ਕਿਹੜੀ ਗਲੀ ਹੈ?
12 ਨੰਬਰ ਗਲੀ ਹੈ ਜੀ।
ਕੀ ਘਟਨਾ ਹੋਈ ਹੈ?
ਸਾਡੇ ਸੁਬਾਹ ਪ੍ਰਦੀਪ ਸਿੰਘ ਜੀ ਸੁਬਾਹ 4 ਵਜੇ ਉੱਠੇ ਸੀ ਤੇ ਇਹਨਾਂ ਨੇ ਜਦੋਂ ਗੈਸ ਜਗਾਇਆ ਤੇ ਗੈਸ ਨੂੰ ਇੱਕੋ ਦਮ ਅੱਗ ਲੱਗ ਗਈ ਤੇ ਗੈਸ ਫਟ ਕੇ ਛੱਤ ਪਾੜ ਕੇ ਪਤਾ ਨਹੀਂ ਕਿੱਥੇ ਜਾ ਡਿੱਗਿਆ। ਤੇ ਮਤਲਬ 8 ਲੱਖ ਰੁਪਏ ਦਾ ਪੂਰਾ ਨੁਕਸਾਨ ਰਸੋਈ ਦਾ ਹੋਇਆ। ਰਸੋਈ ਦੇ ਨਵੀਂ ਕਿਚਨ ਬਣਾਈ ਸੀ, ਤਿਆਰ ਕੀਤੀ ਸੀ ਹੁਣੇ, ਤੇ ਇਹਨਾਂ ਦੇ ਕੱਚ ਵਗੈਰਾ ਸਰੀਰ ਤੇ ਵੱਜਿਆ ਤੇ ਸਰੀਰ ਨੂੰ ਸਾਰੇ ਨੂੰ ਸੇਕਾ ਵੀ ਪਿਆ।
ਸੱਟਾਂ ਸੁੱਟਾਂ ਕਿੰਨੇ ਕੁ ਦੇ ਲੱਗੀਆਂ?
ਸੱਟਾਂ ਤਾਂ ਨਹੀਂ ਲੱਗੀਆਂ ਜੀ ਇੰਨੀਆਂ, ਪਰ ਕੱਚ ਸਾਰੇ ਸਰੀਰ ਦੇ ਵਿੱਚ ਵੱਜ ਗਿਆ।
ਕਿੰਨੇ ਜਾਣੇ?
ਇੱਕ ਘਰ ਦਾ ਇੱਕ ਮੈਂਬਰ ਹੀ ਸੀ ਜੀ।
ਅੱਛਾ, ਇੱਕ ਹੀ ਮੌਜੂਦ ਸੀਗਾ?
ਹਾਂਜੀ।
ਠੀਕ ਹੈ। ਤੇ ਹੋਰ ਸਾਰਾ ਕਮਰਾ ਸਾਰਾ ਨੁਕਸਾਨ ਹੋਇਆ?
ਹਾਂਜੀ, ਕਮਰੇ ਦੇ ਵਿੱਚ ਕਮਰੇ ਦੀਆਂ ਜੋੜੀਆਂ ਨੁਕਸਾਨੀਆਂ ਗਈਆਂ, ਕਿਚਨ ਦੀਆਂ ਜੋੜੀਆਂ ਵਗੈਰਾ ਤੇ ਫਰਿੱਜ, ਮਾਈਕਰੋ ਓਵਨ, ਮਾਈਕਰੋ ਤੇ ਆਹ ਜੂਸਰ ਵਗੈਰਾ, ਕਰੋਕਰੀ ਦਾ ਸਾਰਾ ਸਮਾਨ।
ਤੇ ਲੀਕਿੰਗ ਲੂਕਿੰਗ ਸੀਗੀ ਜੀ?
ਨਹੀਂ ਜੀ, ਇਹ ਨਹੀਂ ਪਤਾ ਚੱਲਿਆ ਜੀ ਸਾਨੂੰ ਹਜੇ ਤੱਕ।
ਠੀਕ ਹੈ।
ਸਾਨੂੰ ਆਪਣੇ ਆਪ ਨੂੰ ਨਹੀਂ ਪਤਾ ਲੱਗਿਆ ਵੀ ਇਹ ਧਮਾਕਾ ਕਿਵੇਂ ਹੋਇਆ। ਗੈਸ ਲੀਕ ਹੋਣ ਦੇ ਨਾਲ ਹੀ।
ਉਹ ਲੀਕਿੰਗ ਦੇ ਨਾਲ ਅੱਗ ਪੈ ਗਈ।
ਹਾਂਜੀ, ਅੱਗ ਪੈ ਗਈ ਮਤਲਬ ਰਸੋਈ ਨੂੰ ਸਾਰੀ। ਹਾਂਜੀ, ਮੇਰਾ ਨਾਮ ਮਨਦੀਪ ਕੌਰ ਹੈ।
ਕਿਹੜੀ ਗਲੀ ਹੈ?
12 ਨੰਬਰ ਗਲੀ ਹੈ ਜੀ।
ਕੀ ਘਟਨਾ ਹੋਈ ਹੈ?
ਸਾਡੇ ਸੁਬਾਹ ਪ੍ਰਦੀਪ ਸਿੰਘ ਜੀ ਸੁਬਾਹ 4 ਵਜੇ ਉੱਠੇ ਸੀ ਤੇ ਇਹਨਾਂ ਨੇ ਜਦੋਂ ਗੈਸ ਜਗਾਇਆ ਤੇ ਗੈਸ ਨੂੰ ਇੱਕੋ ਦਮ ਅੱਗ ਲੱਗ ਗਈ ਤੇ ਗੈਸ ਫਟ ਕੇ ਛੱਤ ਪਾੜ ਕੇ ਪਤਾ ਨਹੀਂ ਕਿੱਥੇ ਜਾ ਡਿੱਗਿਆ। ਤੇ ਮਤਲਬ 8 ਲੱਖ ਰੁਪਏ ਦਾ ਪੂਰਾ ਨੁਕਸਾਨ ਰਸੋਈ ਦਾ ਹੋਇਆ। ਰਸੋਈ ਦੇ ਨਵੀਂ ਕਿਚਨ ਬਣਾਈ ਸੀ, ਤਿਆਰ ਕੀਤੀ ਸੀ ਹੁਣੇ।
ਕੀ ਨਾਮ?
ਹਾਂਜੀ, ਮੇਰਾ ਨਾਮ ਮਨਦੀਪ ਕੌਰ ਹੈ।
ਕਿਹੜੀ ਗਲੀ ਹੈ?
12 ਨੰਬਰ ਗਲੀ ਹੈ ਜੀ।
ਕੀ ਘਟਨਾ ਹੋਈ ਹੈ?
ਸਾਡੇ ਸੁਬਾਹ ਪ੍ਰਦੀਪ ਸਿੰਘ ਜੀ ਸੁਬਾਹ 4 ਵਜੇ ਉੱਠੇ ਸੀ ਤੇ ਇਹਨਾਂ ਨੇ ਜਦੋਂ ਗੈਸ ਜਗਾਇਆ ਤੇ ਗੈਸ ਨੂੰ ਇੱਕੋ ਦਮ ਅੱਗ ਲੱਗ ਗਈ ਤੇ ਗੈਸ ਫਟ ਕੇ ਛੱਤ ਪਾੜ ਕੇ ਪਤਾ ਨਹੀਂ ਕਿੱਥੇ ਜਾ ਡਿੱਗਿਆ। ਤੇ ਮਤਲਬ 8 ਲੱਖ ਰੁਪਏ ਦਾ ਪੂਰਾ ਨੁਕਸਾਨ ਰਸੋਈ ਦਾ ਹੋਇਆ। ਰਸੋਈ ਦੇ ਨਵੀਂ ਕਿਚਨ ਬਣਾਈ ਸੀ, ਤਿਆਰ ਕੀਤੀ ਸੀ ਹੁਣੇ, ਤੇ ਇਹਨਾਂ ਦੇ ਕੱਚ ਵਗੈਰਾ ਸਰੀਰ ਤੇ ਵੱਜਿਆ ਤੇ ਸਰੀਰ ਨੂੰ ਸਾਰੇ ਨੂੰ ਸੇਕਾ ਵੀ ਪਿਆ।
ਸੱਟਾਂ ਸੁੱਟਾਂ ਕਿੰਨੇ ਕੁ ਦੇ ਲੱਗੀਆਂ?
ਸੱਟਾਂ ਤਾਂ ਨਹੀਂ ਲੱਗੀਆਂ ਜੀ ਇੰਨੀਆਂ, ਪਰ ਕੱਚ ਸਾਰੇ ਸਰੀਰ ਦੇ ਵਿੱਚ ਵੱਜ ਗਿਆ।
ਕਿੰਨੇ ਜਾਣੇ?
ਇੱਕ ਘਰ ਦਾ ਇੱਕ ਮੈਂਬਰ ਹੀ ਸੀ ਜੀ।
ਅੱਛਾ, ਇੱਕ ਹੀ ਮੌਜੂਦ ਸੀਗਾ?
ਹਾਂਜੀ।
ਠੀਕ ਹੈ। ਤੇ ਹੋਰ ਸਾਰਾ ਕਮਰਾ ਸਾਰਾ ਨੁਕਸਾਨ ਹੋਇਆ?
ਹਾਂਜੀ, ਕਮਰੇ ਦੇ ਵਿੱਚ ਕਮਰੇ ਦੀਆਂ ਜੋੜੀਆਂ ਨੁਕਸਾਨੀਆਂ ਗਈਆਂ, ਕਿਚਨ ਦੀਆਂ ਜੋੜੀਆਂ ਵਗੈਰਾ ਤੇ ਫਰਿੱਜ, ਮਾਈਕਰੋ ਓਵਨ, ਮਾਈਕਰੋ ਤੇ ਆਹ ਜੂਸਰ ਵਗੈਰਾ, ਕਰੋਕਰੀ ਦਾ ਸਾਰਾ ਸਮਾਨ।
ਤੇ ਲੀਕਿੰਗ ਲੂਕਿੰਗ ਸੀਗੀ ਜੀ?
ਨਹੀਂ ਜੀ, ਇਹ ਨਹੀਂ ਪਤਾ ਚੱਲਿਆ ਜੀ ਸਾਨੂੰ ਹਜੇ ਤੱਕ।
ਠੀਕ ਹੈ।
ਸਾਨੂੰ ਆਪਣੇ ਆਪ ਨੂੰ ਨਹੀਂ ਪਤਾ ਲੱਗਿਆ ਵੀ ਇਹ ਧਮਾਕਾ ਕਿਵੇਂ ਹੋਇਆ। ਗੈਸ ਲੀਕ ਹੋਣ ਦੇ ਨਾਲ ਹੀ।
ਉਹ ਲੀਕਿੰਗ ਦੇ ਨਾਲ ਅੱਗ ਪੈ ਗਈ।
ਹਾਂਜੀ, ਅੱਗ ਪੈ ਗਈ ਮਤਲਬ ਰਸੋਈ ਨੂੰ ਸਾਰੀ।